ਸਰ ਕੀ ਮਸਲਾ ਕੀ ਹੋਇਆ ਜੀ ਇਹ ਮਸਲਾ ਇਦਾਂ ਜੀ ਜੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਜੁੱਧ ਨਸ਼ਿਆਂ ਖਿਲਾਫ ਜਿਹੜਾ ਮੇਮ ਚੱਲ ਰਹੀ ਆ ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ ਅਸੀਂ ਉਸ ਦੌਰਾਨ ਗ੍ਰਸਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉਥੋਂ ਮੋਟਰਸਾਈਕਲ ਇਧਰ ਉਤਾਰ ਲਿਆ ਅੱਗੇ ਆ ਕੇ ਉਤਾਰ ਕੇ ਤੇਨੇ ਅੱਗੋਂ ਫਾਇਰ ਕਰਤਾ ਹੈ ਦੋ ਫਾਇਰ ਕਰਤੇ ਇਸਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗਿੱਟੇ 'ਚ ਫਾਇਰ ਲੱਗਾ ਹੈ ਤੇ ਇਸਨੇ ਕੋਈ ਲਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ ਜਦੋਂ ਚੱਕ ਕੇ ਦੇਖਿਆ ਤਾਂ ਉਹਦੇ ਵਿੱਚ 4 ਪੈਕੇਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ 32 ਬੋਰ ਦਾ ਪਿਸਤਲ ਹੈ ਦੋ ਫਾਇਰੇ ਨੇ ਕੀਤੇ ਨੇ ਤੇ 4 ਜਿੰਦਾ ਰੌਂਦ ਨੇ ਬਰਾਮਦ ਹੋਏ ਫਾਮਲੇ ਤੋਂ ਜਿਵੇਂ ਫੇਰ ਕੀਤਾ ਗਿਆ ਕੋਈ ਨੁਕਸਾਨ ਤਾਂ ਨਹੀਂ ਹੋਇਆ ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ ਮੇਰੀ ਆ ਛਾਤੀ ਤੇ ਵੀ ਤੇ ਇਧਰ ਵੀ ਬੁਲਟ ਗੱਡੀ ਤੇ ਲੱਗੀ ਹੈ ਜੀ ਕਿਥੋਂ ਪਿੱਛਾ ਕਰ ਰਹੀ ਸੀ ਅਸੀਂ ਜੀ ਆ ਗਬਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ ਬੁਲਟ ਗੱਡੀ ਤੇ ਲੱਗੀ ਆਪਣੇ ਆ ਸ਼ੀਸ਼ਾ ਸਾਈਡ ਦਾ ਸ਼ੀਸ਼ਾ ਜਿਹੜਾ ਜੀ ਜਿਹੜਾ ਸਬਰਾਮਤ ਹੋਇਆ ਉਹ ਵੈਧ ਹੈ ਕਿ ਵੈਧ ਹੈ ਜੀ ਨਹੀਂ ਜੀ ਨਜਾਇਜ਼ ਵਪਨ ਹੈ ਜੀ ਉਹ ਤਾਂ ਬਾਕੀ ਤਵਦੀਸ਼ ਦਾ ਵਿਸ਼ਾ ਹੈ ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ ਬਾਅਦ हां जी ਕੱਲਾ ਜਾਣਾ ਸੀ ਮਤਲਬ ਕਿ ਤੂੰ ਆ ਰਿਹਾ ਇਸ ਵਿੱਚ ਪਿੱਛੋਂ ਤਾਂ ਪਤਾ ਨਹੀਂ ਜੀ ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ ਆਇਡੈਂਟੀਟੀ ਹੋਈ ਹੁੰਦੀ ਜੀ ਕੋਈ ਹਾਂਜੀ ਪਛਾਣ ਹੋਈ ਹੁੰਦੀ ਪਛਾਣ ਆ ਗਈ ਜੀ ਹੁਣ ਹਸਪੀਟਲ ਲੈ ਕੇ ਗਏ ਆ ਇੰਨਾ ਕੁ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ 베ਦੀਆਂ ਵਾਲੀ ਗਲੀ ਦਾ ਬਾਕੀ ਤਵਦੀਸ਼ ਦਾ ਵਿਸ਼ਾ ਸਾਡੇ ਐਸਐਸਟੀ ਸਾਹਿਬ ਮੇਰੇ ਡਿਪਟੀ ਸਾਹਿਬ ਸਾਰੇ ਸਹਿਬਾਨ ਬੈਠੇ ਨੇ ਉਹ ਬਾਕੀ ਤੁਹਾਨੂੰ ਦੱਸਣਗੇ ਜੀ ਹੇਰੋਇਨ ਮਿਲੀ ਹੈ ਸਰ ਸਰ 4 ਪੈਕੇਟ ਨਹੀਂ ਰਹਿੰਦੇ ਤੇ ਹਜੇ ਤੋਲੇ ਨਹੀਂ ਤਕਰੀਬਨ 2 ਕਿਲੋ ਤੋਂ ਉੱਪਰ ਉੱਪਰ ਹੀ ਆ 4 ਪੈਕੇਟ ਨੇ ਇਹਨਾਂ ਨੇ ਪੁਲਿਸ ਨੇ ਨਾ ਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤਰ੍ਹਾਂ ਦੇ ਨਾਲ ਉਹਨੇ ਕੋ ਬਾਹਰ ਕੀਤਾ ਨਹੀਂ ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਦੇ ਫਾਇਰ ਕੀਤਾ ਜਾਵੇ ਅਸੀਂ ਆਪਣੀ ਦਾ ਸੈਲਫ ਡਿਫੈਂਸ ਨੂੰ ਦੇਖਦੇ ਹੋਏ ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਹੀਂ ਵਾਈਫਾਇਰ ਵੀ ਕੀਤਾ ਪਰ ਨਹੀਂ ਹਟਿਆ ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ